ਕਾਂਗਰਸ ਦਾ ਪ੍ਰਧਾਨ ਆ ਰਾਜਾ ਵੜਿੰਗ ਆ, ਉਹਨਾਂ ਨੇ ਇੱਕ ਭਗਵਾਨ ਵਾਲਮੀਕੀ ਸਮਾਜ ਤੇ ਜਿਹੜੀ ਟਿੱਪਣੀ ਕੀਤੀ ਆ, ਸਰਦਾਰ ਬੂਟਾ ਸਿੰਘ ਗ੍ਰਹਿ ਮੰਤਰੀ ਜਿਹੜੇ ਭਾਰਤ ਦੇ ਰਹਿ ਚੁੱਕੇ ਆ, ਉਹਨਾਂ ਤੇ ਨਿੰਦਨੀय ਟਿੱਪਣੀ ਕੀਤੀ ਆ। ਅੱਜ ਤੁਸੀਂ ਪੁਤਲਾ ਫੂਕਿਆ, ਕੀ ਕਹਿਣਾ ਚਾਹੋਗੇ?
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਤਰਨਤਾਰਨ ਦੇ ਵਿੱਚ ਇੱਕ ਜਿਮਨੀ ਚੋਣ ਚੱਲਦੀ ਆ। ਜਿਮਨੀ ਚੋਣ ਦੇ ਵਿੱਚ ਉੱਥੇ ਰਾਜਾ ਵੜਿੰਗ ਜਿਹੜਾ ਕਾਂਗਰਸ ਦਾ ਪ੍ਰਧਾਨ ਆ, ਉਹਨੇ ਚੋਣ ਪ੍ਰਚਾਰ ਕਰ ਰਿਹਾ ਸੀ। ਚੋਣ ਪ੍ਰਚਾਰ ਦੇ ਵਿੱਚ ਉਹਨਾਂ ਨੇ ਬਾਲਮੀਕ ਮਜ਼੍ਹਬੀ ਸਿੱਖ ਸਮਾਜ ਦੇ ਉੱਤੇ ਬਹੁਤ ਵੱਡੀ ਟਿੱਪਣੀ ਕੀਤੀ ਆ ਕਿ ਇਹ ਰੰਗ ਦਾ ਕਾਲਾ ਸੀ, ਇਹ ਪੱਠੇ ਪਾਉਂਦਾ ਹੁੰਦਾ ਸੀ ਤੇ ਕਾਂਗਰਸ ਨੇ ਚੱਕ ਕੇ ਉਹਨੂੰ ਗ੍ਰਹਿ ਮੰਤਰੀ ਬਣਾਤਾ। ਪਰ ਇਹ ਬਹੁਤ ਨਿੰਦਣਯੋਗ ਆ ਕਿ ਬੂਟਾ ਸਿੰਘ, ਸਰਦਾਰ ਬੂਟਾ ਸਿੰਘ ਇੱਕ ਪੜ੍ਹਿਆ ਲਿਖਿਆ ਤੇ ਵਧੀਆ ਪਰਿਵਾਰ ਦੇ ਵਿੱਚ ਰਹਿਣ ਵਾਲਾ, ਜਿਹਨੇ ਇੱਕ ਬਹੁਤ ਵੱਡੇ ਹਾਸਲ ਮੁਕਾਮ ਕੀਤੇ ਨੇ, ਐਮਪੀ ਬਣੇ ਨੇ, ਗ੍ਰਹਿ ਮੰਤਰੀ ਬਣੇ ਨੇ ਤੇ ਚੰਗੇ ਪੜ੍ਹੇ ਲਿਖੇ ਸਨ। ਪਰ ਇਹੋ ਜਿਹਾ ਜਿਹੜਾ ਰਾਜਾ ਵੜਿੰਗ ਨੂੰ ਨਹੀਂ ਕਹਿਣਾ ਚਾਹੀਦਾ ਸੀ ਕਿ ਇਹ ਪੱਠੇ ਪਾਉਂਦਾ ਆ, ਇਹ ਕਾਲਾ ਰੰਗ ਦਾ, ਕਿਉਂਕਿ ਸਮਾਜ ਤੇ ਟਿੱਪਣੀ ਕਰਨੀ ਬਹੁਤ ਮਾੜੀ ਗੱਲ ਆ। ਕਿਉਂਕਿ ਇਹੋ ਜਿਹੇ ਇਨਸਾਨ ਅਸੀਂ ਚਾਹੁੰਦੇ ਹਾਂ ਕਿ ਜਿਹੜੇ ਕਾਂਗਰਸ ਦੇ ਵਿੱਚ, ਇਹਨੂੰ ਕਾਂਗਰਸ ਦੀ ਪ੍ਰਧਾਨਗੀ ਤੋਂ ਲਾਹੁਣਾ ਚਾਹੀਦਾ ਤੇ ਇਹ ਤੇ ਪਰਚਾ ਹੋਣਾ ਚਾਹੀਦਾ। ਵੈਸੇ ਪਰਚਾ ਜਿਹੜਾ ਹੈ ਐਸਸੀ ਐਕਟ ਦਾ ਹੋ ਗਿਆ ਆ। ਅਸੀਂ ਐਸਸੀ ਕਮਿਸ਼ਨ ਦਾ ਵੀ ਧੰਨਵਾਦ ਕਰਦੇ ਹਾਂ ਤੇ ਪ੍ਰਸ਼ਾਸਨ ਦਾ ਵੀ ਧੰਨਵਾਦ ਕਰਦੇ ਤੇ ਸਰਕਾਰ ਦਾ ਵੀ ਧੰਨਵਾਦ ਕਰਦੇ, ਇਹਨਾਂ ਸਾਰਿਆਂ ਨੇ ਸਾਥ ਦਿੱਤਾ ਆ, ਕਿਉਂਕਿ ਇਹ ਤੇ ਪਰਚਾ ਹੋ ਗਿਆ ਆ।
ਤੇ ਹੁਣ ਤੁਸੀਂ ਕੀ ਮੰਗ ਕਰਦੇ ਆ?
ਹੁਣ ਕੁਛ ਮੰਗ ਨਹੀਂ, ਸਾਡੇ ਵਿੱਚ ਰੋਸ ਹੈ ਜੀ, ਸਾਡੇ ਸਮਾਜ ਦੇ ਵਿੱਚ ਰੋਸ ਆ, ਸਾਡੇ ਵਾਲਮੀਕ ਮਜ਼੍ਹਬੀ ਸਿੱਖ ਭਾਈਚਾਰੇ ਵਿੱਚ ਰੋਸ ਆ ਕਿ ਸਾਡੇ ਤੇ ਇਹੋ ਜਿਹੀਆਂ ਟਿੱਪਣੀਆਂ ਕਰ ਰਹੇ ਕਿ ਰੰਗ ਦੇ ਕਾਲੇ ਆ, ਇਹ ਅਨਪੜ੍ਹ ਆ, ਇਹ ਪੱਠੇ ਪਾਉਂਦੇ ਸੀ। ਦੱਸੋ, ਰੋਸ ਨਹੀਂ ਆਊਗਾ ਤਾਂ ਹੋਰ ਕੀ ਆਊਗਾ?
2027 ਦੇ ਵਿੱਚ ਇਸ ਚੀਜ਼ ਦਾ ਜਵਾਬ ਦਿੱਤਾ ਜਾਊਗਾ?
ਮੈਂ ਕਿਹਾ ਜੀ, ਹੁਣ ਹੀ ਦਿੱਤਾ ਜਾਊਗਾ ਜਿਮਨੀ ਚੋਣ ਦੇ ਵਿੱਚ ਹੀ। ਸਭ ਤੋਂ ਪਹਿਲਾਂ ਜਿਮਨੀ ਚੋਣ ਦੇ ਵਿੱਚ ਅਸੀਂ ਜਿਹੜਾ ਤਰਨਤਾਰਨ ਦੇ ਵਿੱਚ ਚੱਲਦਾ ਹੈ, ਉਹ 'ਚ ਜਵਾਬ ਦੇਵਾਂਗੇ। ਉਸ ਤੋਂ ਬਾਅਦ ਜਿਹੜਾ 27 ਦਾ ਅਗਲਾ ਟਾਰਗੇਟ ਬਣਦਾ ਜੀ।
ਇਹਦੇ ਮੁਤਾਬਕ ਤੁਹਾਨੂੰ ਚਾਹੀਦਾ ਕਿ ਕਾਂਗਰਸ ਦਾ ਜਿਹੜਾ ਪ੍ਰਧਾਨ ਹੈ ਰਾਹੁਲ ਗਾਂਧੀ ਨੂੰ ਕਿ ਇਹਨੂੰ ਜਿਹੜਾ ਪੰਜਾਬ ਦੇ ਪ੍ਰਧਾਨ ਦੇ ਅਹੁਦੇ ਤੋਂ ਲਾਹੁਣਾ ਚਾਹੀਦਾ?
ਬਿਲਕੁਲ ਜੀ, ਬਿਲਕੁਲ ਜੀ, ਇਹਨੂੰ ਲਾਹੁਣਾ ਚਾਹੀਦਾ ਕਾਂਗਰਸ ਦੇ ਜਿਹੜੇ ਅਹੁਦੇ ਤੋਂ, ਪ੍ਰਧਾਨ ਤੋਂ ਪੂਰੀ ਮੈਂਬਰਸ਼ਿਪ ਇਹਦੀ ਖਾਰਜ ਕਰਨੀ ਚਾਹੀਦੀ ਕਿ ਜਿਹੜਾ ਇੱਕ ਵਾਲਮੀਕ ਮਜ਼੍ਹਬੀ ਸਿੱਖ ਸਮਾਜ ਨੂੰ ਜਿਹੜਾ ਗਲਤ ਟਿੱਪਣੀ ਕਰ ਰਿਹਾ ਕਿ ਇਹ ਰੰਗ ਦੇ ਕਾਲੇ ਆ, ਪੱਠੇ ਪਾਉਂਦੇ ਆ, ਜੋ ਵੀ ਤੁਹਾਨੂੰ ਬੋਲਦੇ ਤੁਹਾਡੇ ਸਾਹਮਣੇ ਆ, ਕੋਈ ਲੁਕੀ ਛੁਪੀ ਗੱਲ ਨਹੀਂ। ਅੱਜ ਸਾਰੇ ਸਾਥੀ ਸਾਡੇ ਇਧਰੋਂ ਨਿਰਮਲ ਸਿੰਘ ਜੀ ਹੋ ਗਏ, ਸਰਦਾਰ ਸਾਬੀ ਸਿੰਘ ਹੁਣੀ, ਸਾਬੀ ਹੁਣੀ ਹੋ ਗਏ, ਆਪਣੇ ਹੈਪੀ ਸਿੰਘ ਸਰਪੰਚ ਹੁਣੀ ਹੋ ਗਏ, ਵਿਜੇ ਟੁੱਟਕਲਾ, ਸਾਰੇ ਸਾਥੀ ਸਾਡੇ ਵਿੱਕੀ ਹੁਣੀ ਸਰਪੰਚ ਸਾਹਿਬ, ਜਿੰਨੇ ਵੀ ਹੈਗੇ ਬੋਪਾ ਰਾਮ ਵਾਲੇ ਹੋ ਗਏ, ਸਾਡੇ ਸਾਰੇ ਸੱਜਣ ਜਿਹੜਿਆਂ ਨੇ ਮਨ ਦੇ ਵਿੱਚ ਰੋਸ ਸੀਗਾ ਅੱਜ, ਤੇ ਰੋਸ ਇਹਨਾਂ ਨੇ ਆਪਣਾ ਪ੍ਰਗਟ ਕੀਤਾ ਜੀ ਅੱਜ ਇੱਥੇ।
ਕਿ ਜਿਹੜੇ ਲੋਕ ਬਾਰ-ਬਾਰ ਟਿੱਪਣੀਆਂ ਕਰਦੇ ਸਮਾਜ ਉੱਪਰ ਤੇ ਸਮਾਜ ਵੱਲੋਂ ਮਾਫੀਆਂ ਦਿੱਤੀਆਂ ਜਾਂਦੀਆਂ।
ਸਰ, ਅਸੀਂ ਤੇ ਬਖਸ਼ਣ ਦੇ ਯੋਗ ਤਾਂ ਨਹੀਂ, ਪਰ ਅਸੀਂ ਜਿੰਨੀ ਯੋਗ ਹੈ ਕਿ ਅਸੀਂ ਹਰ ਲੜਾਈ ਲੜ ਰਹੇ ਹਾਂ ਜੀ। ਅਸੀਂ ਜਿਉਂ ਜਨਮ ਲਿਆ, ਅਸੀਂ ਸਮਾਜ ਦੇ ਵਿੱਚ ਕੋਈ ਵੀ ਦਿੱਕਤ ਆਉਂਦੀ ਆ, ਕੋਈ ਪ੍ਰੋਬਲਮ ਆਉਂਦੀ ਆ, ਅਸੀਂ ਤੇ ਲੜਾਈ ਲੜ ਰਹੇ ਹਾਂ, ਅੱਜ ਵੀ ਲੜ ਰਹੇ ਹਾਂ। ਅੱਜ ਆ ਮੇਰੇ ਸਾਥੀ ਸਾਰੇ ਨਾਲ ਲੜ ਰਹੇ ਆ ਜੀ।
ਚਰਨਜੀਤ ਸਿੰਘ ਚੰਨੀ ਵੱਲੋਂ ਕਿਹਾ ਜਾ ਰਿਹਾ ਹੈਗਾ ਵੱਡਾ ਦਿਲ ਕਰਕੇ ਜਿਹੜਾ ਹੈਗਾ ਮਾਫ ਕਰ ਦੇਣਾ ਚਾਹੀਦਾ, ਕਿਸ ਤਰ੍ਹਾਂ ਦੇਖਦੇ ਹੋ?
ਅਸੀਂ ਨਹੀਂ ਚਾਹੁੰਦੇ ਕਿ ਮਾਫ ਹੋਣਾ ਚਾਹੀਦਾ ਇਹ। ਚਰਨਜੀਤ ਚੰਨੀ ਵੱਲੋਂ ਗਲਤ ਗੱਲ ਹੈ ਜੀ। ਉਹਨੂੰ ਆਪ ਸਮਾਜ ਦੇ ਵਿੱਚ ਹੈ, ਐਸਸੀ ਭਾਈਚਾਰੇ ਦੇ ਵਿੱਚ ਆ, ਉਹਨੂੰ ਗੱਲ ਇਹ ਨਹੀਂ ਕਹਿਣੀ ਚਾਹੀਦੀ।
ਕਿ ਚੰਨੀ ਨੂੰ ਵੀ ਇੱਕ
ਉਸੇ ਵੇਲੇ ਵੀ ਸੰਘਰਸ਼ ਕੀਤਾ ਜਦੋਂ ਉਹਨਾਂ ਨੇ ਚਰਨਜੀਤ ਸਿੰਘ ਚੰਨੀ ਨੂੰ, ਕਿਉਂਕਿ ਉਹ ਇੱਕ ਪੰਜਾਬ ਦੇ ਮੁੱਖ ਮੰਤਰੀ ਸੀਗੇ, ਉਹਨਾਂ ਨੂੰ ਪੈਰ ਦੀ ਜੁੱਤੀ ਦੱਸਿਆ, ਅਸੀਂ ਉਦੋਂ ਵੀ ਸੰਘਰਸ਼ ਪੂਰਾ ਕੀਤਾ ਜੀ। ਅਸੀਂ ਹਰ ਟਾਈਮ ਤੇ ਸੰਘਰਸ਼ ਕਰ ਰਹੇ ਹਾਂ ਜੀ।
ਸਰ, ਜਾਤੀਵਾਦ ਫੈਲਾਉਣ ਵਾਲਿਆਂ ਵਾਸਤੇ ਕੋਈ ਚੇਤਾਵਨੀ, ਕੋਈ ਸੰਦੇਸ਼?
ਦੇਖੋ ਜੀ, ਅਸੀਂ ਤੇ ਹਰ ਟਾਈਮ ਚੇਤਾਵਨੀ ਵੀ ਇਹਨਾਂ ਨੂੰ ਦੇ ਰਹੇ ਆ ਔਰ ਸੰਘਰਸ਼ ਕਰ ਰਹੇ ਆ ਕਿ ਇਹ ਜਿਹੜੇ ਨੱਥ ਪੈਣੀ ਚਾਹੀਦੀ ਜੋ ਸਮਾਜ ਦੇ ਵਿੱਚ ਇਹੋ ਜਿਹੀਆਂ ਗਲਤ ਅਫਵਾਹਾਂ ਫੈਲਾਉਂਦੇ ਨੇ, ਕਦੀ ਕਿਸੇ ਤਰ੍ਹਾਂ ਦੀ, ਕਦੀ ਕਿਸੇ ਤਰ੍ਹਾਂ ਦੀ, ਇਹਨਾਂ ਤੇ ਕਾਰਵਾਈ ਹੋਣੀ ਜ਼ਰੂਰੀ ਹੈ ਜੀ ਸਾਰਿਆਂ ਦੀ।
ਕਿਉਂਕਿ ਆਮ ਲੋਕੀ ਕੋਈ ਭੇਦਭਾਵ ਕਰਨ ਤਾਂ ਵੱਖਰੀ ਗੱਲ ਆ ਨਾ, ਜਿਹੜੇ ਵੱਡੇ ਅਹੁਦਿਆਂ ਤੇ ਬੈਠੇ ਆ, ਜਿਹੜੇ ਪਾਰਟੀਆਂ ਦੇ ਏਜੰਡੇ ਨੂੰ ਚਲਾਉਂਦੇ ਜਾਂ ਪੰਜਾਬ ਦੇ ਪ੍ਰਧਾਨ ਨੇ, ਜੇ ਉਹੀ ਆਪਣੀ ਜਾਤ ਵਾਲਾ ਲੈ ਕੇ ਬੈਠੇ ਹਨ ਤੇ ਸਾਡਾ ਸਮਾਜ ਕਿਉਂ ਹਰ ਵਾਰ ਫੇਰ ਇਹਨਾਂ ਨੂੰ ਵੋਟਾਂ ਦਿੰਦਾ?
ਦੇਖੋ ਜੀ, ਕੱਲਾ ਇਹ ਨਹੀਂ, ਬਹੁਤ ਅਹੁਦਿਆਂ ਤੇ ਇਹੋ ਜਿਹੇ ਬੈਠੇ, ਚਾਹੇ ਉਹ ਸਿੱਖ ਕੌਮ ਦੇ ਹੋਰ ਵੀ ਜਿਹੜੇ ਅਹੁਦੇਦਾਰ ਆ, ਕਿਉਂ ਅਕਸਰ ਗੱਲਾਂ ਹੁੰਦੀਆਂ ਰਹਿੰਦੀਆਂ ਆ ਕਿ ਇਹਨਾਂ ਦੇ ਧੌਣ ਦੇ ਵਿੱਚ ਕਿੱਲਾ ਕੱਢਣ ਹੀ ਅਸੀਂ ਜਨਮ ਲਿਆ। ਜਿਹੜੇ ਸਾਡੇ ਮਜ਼੍ਹਬੀ ਸਿੰਘ ਖੜੇ ਸਾਰੇ ਇੱਥੇ ਆਮ ਪੰਜਾਬ ਦੇ ਵਿੱਚ, ਇਹਨਾਂ ਦੀ ਧੌਣ ਤੋਂ ਕਿੱਲਾ ਕੱਢਣ ਦੇ ਕਰਕੇ ਅਸੀਂ ਜਿਹੜਾ ਇਹਨਾਂ ਦੇ ਖਿਲਾਫ ਬੋਲ ਰਹੇ ਹਾਂ ਜੀ, ਜਿਹੜਾ ਵੀ ਅਸੀਂ ਲੜਾਈ ਲੜ ਰਹੇ ਇਹਨਾਂ ਦੇ ਧੌਣ ਚੋਂ ਕਿੱਲਾ ਕੱਢਣ ਲਈ। ਮੇਰੇ ਪਿੰਡ ਵੀ ਥੋੜੇ ਦਿਨ ਹੋਏ ਸੀ ਪਹਿਲਾਂ, ਉੱਥੋਂ ਵੀ ਅਸੀਂ ਇੱਕ ਦੇ ਧੌਣ ਚੋਂ ਕਿੱਲਾ ਕੱਢਿਆ।
ਇਹਦੇ ਹਿਸਾਬ ਨਾਲ ਪੰਜਾਬ ਵਿੱਚ ਵੱਡੇ ਪੱਧਰ ਤੇ ਵਾਲਮੀਕੀ ਭਾਈਚਾਰਾ ਕੋਈ ਵੱਡਾ ਸੰਘਰਸ਼ ਐਲਾਨੇਗਾ?
ਐਲਾਨੀ ਯਾਰ, ਜਿੱਥੇ ਜਿੱਥੇ ਵੀ ਹੈਗਾ ਜੀ, ਵਾਲਮੀਕ ਸਮਾਜ ਬੈਠਾ, ਮਜ਼੍ਹਬੀ ਸਿੱਖ ਸਮਾਜ ਬੈਠਾ, ਸਾਡੇ ਰਵਿਦਾਸੀ ਭਾਈਚਾਰਾ ਬੈਠਾ, ਧਰਮੀ ਭਾਈਚਾਰਾ ਬੈਠਾ, ਸਾਰੇ ਇਕੱਠੇ ਆ ਜੀ ਅਸੀਂ। ਉਹ ਸਾਰੇ ਸੰਘਰਸ਼ ਕਰ ਰਹੇ ਆ, ਇਕੱਲਾ ਵਾਲਮੀਕ ਭਾਈਚਾਰਾ ਨਹੀਂ। ਜਿੱਥੇ ਜਿੱਥੇ ਵੀ ਸਾਡੇ ਸਿੱਖ ਸਮਾਜ ਦੇ ਵੀ, ਚਾਹੇ ਮਜ਼੍ਹਬੀ ਸਿੱਖ ਹਨ, ਚਾਹੇ ਵਾਲਮੀਕ ਭਾਈਚਾਰਾ, ਰਵਿਦਾਸੀ ਹੈ, ਚਾਹੇ ਕਬੀਰ ਭਗਤ, ਜਿੰਨੇ ਵੀ ਹੈਗੇ ਸਾਡੇ ਨਾਲ ਆ, ਅਸੀਂ ਸਾਰੇ ਐਸਸੀ ਭਾਈਚਾਰਾ ਲੜਾਈ ਲੜ ਰਹੇ ਹਾਂ ਜੀ।
ਕਮਿਸ਼ਨ ਜਿਹੜੇ ਨੇ ਉਹਨਾਂ ਵੱਲੋਂ, ਗੜ੍ਹੀ ਸਾਹਿਬ, ਉਹਨਾਂ ਵੱਲੋਂ ਜਿਹੜਾ ਹੈਗਾ ਇਹਨਾਂ ਨੂੰ ਤਲਬ ਵੀ ਕੀਤਾ ਗਿਆ।
ਤਲਬ ਵੀ ਕੀਤਾ ਰਿਹਾ ਜੀ, ਮੇਰੇ ਖਿਆਲ ਹੈ ਅੱਜ ਪਰਚਾ ਹੋ ਗਿਆ ਜੀ, ਲਗਭਗ ਸੁਣਨ ਚ ਆਇਆ ਪਰਚਾ ਹੋ ਗਿਆ ਜੀ। ਅਗਰ ਪਰਚਾ ਨਹੀਂ ਹੋਊਗਾ ਤਾਂ ਸੰਘਰਸ਼ ਸਾਰੇ ਸਾਥੀਆਂ ਦਾ ਜਾਰੀ ਹੋਊਗਾ ਜੀ।
ਪਤਾ ਲੱਗਾ 10 ਬੰਦੇ।